ਉਤਰਿਆ ਹੀ ਬਾਈ।
ਲੈ ਸੱਜਣੋ, ਝੋਟੀ ਆ ਗਈ, ਬੱਚਾ ਕਰ ਦੇ ਬਾਈ ਸਾਈਡ ਤੇ। ਲੈ ਇੱਕ ਵਾਰੀ ਨਾ ਹੁਣ ਪਸਮੀ ਹੋਈ ਨੂੰ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਾਂਗੇ ਵੀ ਪਸਮ ਕੇ ਝੋਟੀ ਕਿਹੋ ਜਿਹਾ ਥਣ ਬਣਾਉਂਦੀ ਹੈ। ਇੱਕ ਵਾਰ ਇੱਥੇ ਤੋਂ ਦੇਖ ਸਕਦੇ ਹੋ ਸੱਜਣੋ, ਥਣ ਨਾ ਜਿਹੜਾ ਥਣ ਐਨ ਕੱਢਦੀ ਆ ਝੋਟੀ, ਪੂਰੀ ਟੌਪ ਕੁਆਲਿਟੀ ਤੇ ਆਪ ਵੀ ਉਹੀ ਗੱਲ ਹੈ ਵੀ ਚੰਗੀ ਆ ਝੋਟੀ। ਰੰਗ ਰੁੰਗ ਵੀ ਝੋਟੀ ਦਾ ਐਨ ਸ਼ਾਹ ਕਾਲਾ, ਜੈਡ ਬਲੈਕ ਰੰਗ ਹੈ। ਤੇ ਇੱਥੇ ਤੋਂ ਨਾ ਹੁਣ ਲੇਵਾ ਲੂਵਾ ਦੇਖ ਲਓ ਤੁਰਦੀ ਦਾ। ਐਨ ਚਲਾ ਦੇ, ਚਲਾ ਦੇ, ਲੰਬੀ ਚਲਾ ਦੇ। ਬਾ ਮੋੜ ਲਾ ਬਾਈ। ਲੈ ਇੱਥੇ ਤੋਂ ਸੱਜਣੋ ਨਾ ਲੇਵਾ ਲੂਵਾ ਦੇਖ ਸਕਦੇ ਹੋ, ਜਿਵੇਂ ਆਪਾਂ ਕਹਿ ਨਹੀਂ ਹੁੰਦੇ ਵੀ ਝੋਟੀ ਐਨ ਤੁਰਦੀ ਆ ਪਹਿਲਵਾਨਾਂ ਵਾਂਗੂ, ਜਿਵੇਂ ਕਹਿੰਦੇ ਨੇ ਫਸ ਫਸ ਕੇ ਤੁਰਦੀ ਆ। ਤੇ ਬਾਕੀ
ਤਿੰਨ।
ਤਿੰਨ।
ਪਾਈ ਬਾਈ ਆ ਕੇ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਲੱਗੇ ਹਾਂ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਜੇ ਗੱਲ ਕਰ ਲਈਏ, ਮੇਰਾ ਖਿਆਲ ਹੈ ਪਰਸੋਂ ਚੌਥੇ ਆਪਾਂ ਨੇ ਇਸ ਘਰ ਦੇ ਵਿੱਚੋਂ ਇੱਕ ਵੀਡੀਓ ਪਾਈ ਸੀ, ਜਿਸ 'ਚ ਆਪਾਂ ਇੱਕ ਤੁਹਾਨੂੰ top murrha ਝੋਟੀ ਦਿਖਾਈ ਸੀ ਤੇ ਇੱਕ ਦਿਖਾਈ ਸੀ ਸੱਜਣੋ ਨੀਲੀ ਰਾਵੀ, ਤੇ ਉਹ ਦੋਹੇ ਝੋਟੀਆਂ ਬਾਈ ਦੀਆਂ ਹੋ ਗਈਆਂ ਸੇਲ। ਤੇ ਅੱਜ ਆਪਾਂ ਤੁਹਾਨੂੰ ਮੋਹਰਾ ਨਸਲ ਦੀਆਂ ਦੋ ਝੋਟੀਆਂ ਦਿਖਾਵਾਂਗੇ ਸੱਜਣੋ, ਦੋਹੇ ਦੂਜੇ ਸੂਏ ਨੇ। ਇੱਕ ਝੋਟੀ ਨੂੰ ਛੇਵਾਂ ਦਿਨ ਹੈ ਜੈਨੂਅਨ ਸੂਈ ਨੂੰ, ਬੱਚੇ ਦਾ ਮੂੰਹ ਪੱਟ ਕੇ ਦੰਦ ਵੀ ਮੈਂ ਦਿਖਾਊਂਗਾ ਵੀਡੀਓ ਦੇ ਵਿੱਚ ਹੀ। ਉਹਦੇ ਥੱਲੇ ਤਾਂ ਹੈਗਾ ਇਸ ਟਾਈਮ ਨਾ ਸੱਜਣੋ 14 ਕਿਲੋ ਦੁੱਧ ਉਹਦੇ ਥੱਲੇ ਤਿਆਰੀ ਦਾ ਹੈ। ਦੁੱਧ ਝੋਟੀ ਪਾਊਗੀ 17-18 ਕਿਲੋ ਤੇ ਜਾਤ ਕੁਆਲਿਟੀ ਬਰੀਡ ਜੇ ਮੈਂ ਗੱਲ ਕਰ ਲਾਂ ਬਾਕਮਾਲ ਜਾਨਵਰ ਹੈ। ਤੇ ਦੂਜੀ ਝੋਟੀ ਨੂੰ ਹੈਗਾ ਸੱਜਣੋ ਚੌਥਾ ਕੁ ਦਿਨ ਕਰੀਬ ਸੂਈ ਨੂੰ, ਉਹਦੇ ਥੱਲੇ ਹੈਗਾ ਇਸ ਟਾਈਮ 10 ਕਿਲੋ ਦੁੱਧ ਰੈਡੀ ਦਾ। ਉਹ ਵੀ ਦੁੱਧ ਬਾਈ ਕਹਿੰਦਾ 14-15 ਕਿਲੋ ਖੁੱਲਾ ਪਾਊਗੀ। ਤੇ ਆਜੋ ਬਾਈ ਨਾਲ ਮਿਲਿਆਉਨੇ ਆ ਤੇ ਕਰਾਉਨੇ ਆ ਗੱਲਬਾਤ। ਤੇ 14 ਕਿਲੋ ਵਾਲੀ ਝੋਟੀ ਨਾ ਸੱਜਣੋ ਮੈਂ ਵੀਡੀਓ ਦੇ ਵਿੱਚ ਚਵਾ ਕੇ ਵੀ ਦਿਖਾਊਂਗਾ ਅੱਜ ਤੁਹਾਨੂੰ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਆਜੋ ਬਾਈ। ਹੋਰ ਬਾਈ ਜੀ ਕੀ ਹਾਲ ਹੈ?
ਵਧੀਆ ਬਾਈ।
ਠੀਕ ਠਾਕ ਹੋ?
ਵਧੀਆ ਬਾਈ। ਬਾਈ ਸਤਿ ਸ੍ਰੀ ਅਕਾਲ ਸਾਰੇ ਚੈਨਲ ਵੇਖਣ ਵਾਲੇ ਕਿਸਾਨ ਪਸ਼ੂ ਪਾਲਕ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਲੈ ਨਾਮ ਦੱਸ ਦੇ ਜਰਾ ਸੱਜਣਾਂ ਨੂੰ।
ਨਾਮ ਬਾਈ ਆਪਣਾ ਬਲਵਿੰਦਰ ਸਿੰਘ,
ਬਲਵਿੰਦਰ ਸਿੰਘ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਹਾਂ ਬਾਈ, ਬਠਿੰਡੇ ਤੋਂ ਬਾਈ ਆਪਣਾ 9 ਕਿਲੋਮੀਟਰ ਆ ਪਿੰਡ।
ਬਠਿੰਡੇ ਤੋਂ ਕਿੰਨੀ ਦੂਰ ਆ ਪਿੰਡ ਆਪਣਾ? ਅੱਛਾ, ਬਠਿੰਡੇ ਤੋਂ ਲੈ ਸੱਜਣੋ 9 ਕਿਲੋਮੀਟਰ ਆ। ਰਾਮਪੁਰਾ ਫੂਲ ਏਰੀਆ, ਬਠਿੰਡੇ ਏਰੀਏ 'ਚ ਖੜਾ। ਰਾਮਪੁਰਾ ਫੂਲ ਏਰੀਏ 'ਚ ਮੈਂ ਜਿੱਥੇ ਤੇ ਮੈਂ ਤੁਹਾਨੂੰ ਦੱਸਦਾ ਹੁੰਦਾ ਜਾਨਵਰ ਵੀ ਦੁੱਧ ਨੂੰ ਨਾ ਐਨ ਟੌਪ ਸਿਰਾ ਨਿਕਲਦੇ ਨੇ ਪੂਰੇ। ਲੈ ਕਿਹੜੇ ਬੰਨਿਓ ਕਰੀਏ ਸ਼ੁਰੂ?
ਇਧਰੋਂ ਕਰ ਲਾ ਬਾਈ।
ਅੱਛਾ, ਉਹਦੇ ਵਾਲੀ ਵੀਡੀਓ ਦਾ ਕੀ ਰਿਸਪੌਂਸ ਰਿਹਾ?
ਉਹਦੇ ਵਾਲੀ ਵੀਡੀਓ ਬਾਈ 25 ਮਿੰਟਾਂ 'ਚ ਵੇਚਤੀਆਂ ਸੀ ਦੋਨੇ, ਇੱਕ ਘਰ ਨਹੀਂ ਦੇਤਾ ਸੀ ਜੋੜਾ।
25 ਮਿੰਟਾਂ 'ਚ ਦੋਏ। ਅੱਛਾ, ਇੱਕ ਸੱਜਣ ਹੀ ਲੈ ਗਿਆ।
ਹਾਂ, ਘਰੇਲੂ ਬੰਦੇ ਲੈ ਗਏ ਬਾਈ।
ਕਿਵੇਂ ਘਰੇਲੂ ਬੰਦੇ ਲੈ ਕੇ ਜਾਂ ਕੋਈ ਦੁੱਧ ਪੀਣ ਵਾਲੇ?
ਹਾਂ ਬਾਈ,
ਲੈ ਹੁਣ ਆਪਾਂ ਇਧਰੋਂ ਸ਼ੁਰੂ ਕਰ ਲਈਏ ਇੱਕ ਨੰਬਰ ਤੋਂ।
ਕਰ ਲਾ ਬਾਈ।
ਲੈ ਇਹਦੇ ਤੇ ਮਾਰ ਦੇ ਬਾਈ ਕੈਮਰਾ। ਆਹ ਝੋਟੀ ਕਹਿੰਦਾ ਸੀ ਮੈਂ ਸੱਜਣੋਂ ਜਿਹੜੀ ਤੁਹਾਨੂੰ ਪਿਓਰ ਮੋਹਰਾ ਨਸਲ ਚ ਲਾ ਲਿਓ ਤੇ ਸਿੰਗ ਸੁੰਗ ਦੀ ਕੁਆਲਿਟੀ ਦੇਖ ਸਕਦੇ ਹੋ।
ਬਰੀਕੀਆਂ ਬਹੁਤ ਆ ਬਾਈ ਇਹ ਝੋਟੀ, ਜੈਡ ਬਲੈਕ ਆ ਜਮਾ।
ਤੇ ਹਾਂ, ਤੇ ਬਿਲਕੁਲ ਨਾ ਮੇਨ ਗੱਲ ਆ ਜਿਹੜੀ ਸਾਰੀ ਜੈਡ ਬਲੈਕ ਹੈ। ਪੂੰਛ ਦੇ ਵਿੱਚ ਨਾ ਜੇ ਆਪਾਂ ਗੱਲ ਕਰ ਲਈਏ, ਪੂੰਛ 'ਚ ਵੀ ਸੱਜਣੋ ਇੱਕ ਵੀ ਵਾਲ ਇਹਦੇ ਤੁਹਾਨੂੰ ਚਿੱਟਾ ਨਹੀਂ ਮਿਲੂਗਾ। ਤੇ ਬਾਕੀ ਜਾਤ ਕੁਆਲਿਟੀ ਆ, ਮੈਂ ਇਹਦੀ ਰੰਗ ਰੁੰਗ ਦੇਖ ਸਕਦੇ ਹੋ, ਬਿਲਕੁਲ ਜੈਡ ਬਲੈਕ ਆ। ਤੇ ਥਣ ਲੇਵਾ ਤੇ ਥਣ ਦੀ ਨਾ ਆਪਾਂ ਜੇ ਦੂਰੀ ਦੀ ਗੱਲ ਕਰ ਲਈਏ ਆਪਸ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਨੇ ਵੀ ਘੜ ਕੇ ਲਾਏ ਹੋਏ ਨੇ, ਉਹ ਗੱਲਬਾਤ ਆ। ਛੇਵਾਂ ਕੁ ਦਿਨ ਇਹਨੂੰ ਸੂਈ ਨੂੰ ਆ ਤੇ 14 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਨਾ ਇਸ ਟਾਈਮ ਰੈਡੀ ਦਾ। ਆ ਜਾਓ ਬਾਈ।
ਲੈ ਤੂੰ ਆਪਦੇ ਮੂੰਹੋਂ ਹੀ ਦੱਸ ਦੇ ਬਾਈ, ਕਿੰਨਵਾਂ ਦਿਨ ਸੂਈ ਨੂੰ ਆ ਤੇ ਬੱਚਾ ਨਾਲ ਕੀ ਆ, ਮੇਨ ਗੱਲ।
ਬਾਈ ਮੇਲ ਕਾਫ ਨਾਲ ਆ, ਕੱਟਾਗਾ, ਛੇਵਾਂ ਦਿਨ ਅੱਜ ਸੂਈ ਨੂੰ ਆ, 14 ਲੀਟਰ ਦੁੱਧ ਦੇ ਥੱਲੇ ਹਾਜ਼ਰ ਆਗਾ।
ਅੱਛਾ, ਕਿੰਨਾ ਦੁੱਧ ਪਾ ਸਕਦੀ ਆ ਇਹ ਝੋਟੀ?
ਦੁੱਧ ਬਾਈ ਆਪਾਂ ਤਾਂ ਕਹਿ ਦਾਂਗੇ 16 ਲੀਟਰ ਦੁੱਧ ਖੁੱਲਾ ਦੇ ਦੂੰ, ਤਾਂ 17 ਦੇ ਦੂੰ, ਆਪਾਂ 16 ਦੀ ਗਾਰੰਟੀ ਦੇ ਦਾਂਗੇ।
16 ਦੀ ਆਪਾਂ ਜੇ ਕੋਈ ਕੱਲ ਨੂੰ ਸੱਜਣ ਲੈ ਕੇ ਜਾਂਦਾ, 16 ਕਿਲੋ ਦੀ ਗਾਰੰਟੀ ਵੀ ਦੇ ਦਾਂਗੇ ਵੀ ਦੁੱਧ ਮੈਂ 17 18 ਹੀ ਪਾ ਦੂਗੀ ਨਾ।
ਗਾਰੰਟੀ ਦੇ ਦਾਂਗੇ ਬਾਈ। ਹਾਂ।
ਬਾਕੀ ਨਾ ਸੱਜਣੋ ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਕੀ ਬਰੀਡ 'ਚ ਜੇ ਗੱਲ ਕਰ ਲਈਏ ਨਾ, ਬਰੀਡ ਦੇ ਵਿੱਚ ਪੂਰੀ ਪਿਓਰ ਆ। ਮੈਂ ਇੱਕ ਵਾਰੀ ਨਾ ਬਾਈ ਖੋਲ ਕੇ ਤੋੜ ਕੇ ਦਿਖਾ ਦੇ। ਲੈ ਬਾਕੀ ਨਾ ਸੱਜਣੋ ਇੱਕ ਵਾਰੀ ਹਾਂ ਤੇ ਬਾਕੀ ਨਾ ਇੱਕ ਵਾਰੀ ਤੁਰਦੀ ਦੀ ਜੱਜਮੈਂਟ ਕਰ ਲਿਓ, ਐ ਨੂੰ ਚਲਾ ਦੀ ਬਾਈ।
ਬਾਕੀ ਬਾਈ ਮਿਲਕ ਵੇਨ ਵੇਖ ਇਹਦੀ ਮੂਹਰਿਓਂ, ਦੋਨੇ ਪਾਸੇ ਮਿਲਕ ਵੇਨ ਵੇਖ ਝੋਟੀ ਦੀ।
ਤੇ ਉਹੀ ਗੱਲ ਆ ਵੀ ਸਾਫ਼ ਸਫਾਈ ਦੀ ਗੱਲ ਕਰਨਾ ਬਹੁਤ ਆ ਝੋਟੀ 'ਚ। ਤੇ ਬਾਕੀ ਪਿੱਠ ਪੁੜੇ ਦੀ ਗੱਲ ਕਰ ਲੈਣਾ, ਇਹਦੀ ਬਣਾਵਟ ਦੀ, ਤੇ ਥੱਲਿਓਂ ਲੇਵਾ ਲੂਵਾ ਦਿਖਾ ਦੀ ਸਿਮਰ, ਐਨ ਸਮਾਰ ਕੇ ਲਾ ਦੀ ਨੇੜੇ। ਤੇ ਬਾਕੀ ਥਣ ਦੀ ਗੱਲ ਕਰ ਲੈਣਾ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਬਾਕੀ ਜਿਹੜੀ ਮੇਨ ਗੱਲ ਆ ਨਾ ਸੱਜਣੋ, ਝੋਟੀ ਦਾ ਦੂਜਾ ਸੂਆ ਹਲੇ, ਕਿਉਂਕਿ ਤੀਜੇ ਸੂਏ ਨੇ ਹੋਰ ਵੀ ਦੁੱਧ ਬਾਈ ਵਧਾਉਣਾ ਹਲੇ ਹਨਾ। ਤੀਜੇ ਸੂਏ ਜਾ ਕੇ, ਤੀਜੇ ਸੂਏ ਇਹ ਮੈਂ 18 ਤੋਂ 20 ਕਿਲੋ ਦੁੱਧ ਪਾਊਗੀ।
ਹਾਂ ਬਾਈ,
ਤੇ ਇੱਥੇ ਬਾਕੀ ਤੁਸੀਂ ਲੇਵੇ ਦੀ ਚੜਾਈ ਦੇਖ ਸਕਦੇ ਹੋ। ਤੇ ਅੱਗੇ ਤੋਂ ਬਾਅਦ ਮੈਂ ਮਿਲਕ ਵੇਨ ਵੀ ਦਿਖਾ ਦੇ ਬਾਈ, ਅੱਗੇ ਤੋਂ ਅੱਗਿਓਂ ਮਿਲਕ ਵੇਨ ਦੇਖ ਸਕਦੇ ਹੋ। ਬਾਕੀ ਥਣ ਥੁਣ ਦੀ ਕੁਆਲਿਟੀ ਦੇਖ ਸਕਦੇ ਹੋ। ਇਹ ਮੈਂ ਇਹਨੂੰ ਬੱਚਾ ਲਾ ਕੇ ਸੱਜਣੋ ਆਪਾਂ ਵੀਡੀਓ ਦੇ ਵਿੱਚ ਚੋਵਾਂਗੇ, ਵੀਡੀਓ ਨਾਲ ਬਣੇ ਰਹੋ। ਤੇ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ 2 ਨੰਬਰ ਵਾਲੀ ਝੋਟੀ। ਪਹਿਲਾਂ 2 ਨੰਬਰ ਵਾਲੀ ਤੇ ਝਾਤ ਮਰਵਾ ਦਨੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਚੋਵਾਂਗੇ ਤੇ ਵੀਡੀਓ ਦੇ ਵਿੱਚ ਹੀ ਤੁਹਾਨੂੰ ਮੈਂ ਦੁੱਧ ਵੀ ਮਾਪ ਕੇ ਦਿਖਾਊਂਗਾ ਇਹਦਾ। ਲੈ ਆ ਗਈ ਸੱਜਣੋ 2 ਨੰਬਰ ਵਾਲੀ। ਸਿੰਗ ਥੋੜਾ ਜਿਹਾ ਉਹਦੇ ਨਾਲੋਂ ਖੁੱਲਾ ਜ਼ਰੂਰ ਹੈ, ਪਰ ਜੇ ਮੈਂ ਬਣਾਵਟ ਦੀ ਗੱਲ ਕਰ ਲਾਂ, ਬਾਡੀ ਦੇ ਹਿਸਾਬ ਨਾਲ ਸਿੰਗ ਝੋਟੀ ਨੂੰ ਜੱਚਦਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਬਾਈ ਦੂਜਾ ਸੂਆ ਇਹਦਾ ਵੀ।
ਇਹਦਾ ਵੀ ਦੂਜਾ ਸੂਆ। ਕੱਦ ਬਹੁਤ ਆ ਹਨਾ ਦੂਜੇ ਸੂਏ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ।
ਹਾਂ ਇਹਨੇ ਬਾਈ ਹਜੇ ਕੱਖ ਨਹੀਂ ਚੱਕੇ ਆ ਕੇ ਨਾ, ਜੀ ਇਹਦਾ ਕਰੀ ਜਾਂਦੀ ਹੈ ਝੋਟੀ।
ਅੱਛਾ, ਇਹ ਕਦ ਆਈ ਹੈ ਝੋਟੀ ਆਪਣੇ ਕੋਲੇ?
ਇਹ ਬਾਈ ਕੱਲ ਆਈ ਹੈ ਝੋਟੀ, ਕੱਲ ਸੁਬਾਹ ਆਈ ਆ।
ਅੱਛਾ, ਕੱਲ ਹੀ ਆਈ ਆ ਹਜੇ। ਲੈ ਥਣ ਥਨੌਟ ਦਿਖਾ ਦੀ ਸਿਮਰ ਥੱਲੇ ਤੋਂ। ਅੱਛਾ, ਕੱਲ ਸੁਬਾਹ ਕਰਕੇ ਨਾ ਸੱਜਣੋ ਥੋੜਾ ਬਾਈ ਕਹਿੰਦਾ ਕਈ ਵਾਰ ਨਾ ਜਾਨਵਰ ਜਦੋਂ ਘਰੇਲੂ ਜਾਨਵਰ ਆਉਂਦਾ ਕੋਈ ਜੀ ਲਾਉਂਦਾ ਨਹੀਂ ਹਨਾ। ਜਿੱਥੇ ਆਪਾਂ ਗੱਲ ਕਰ ਲਈਏ ਵੀ ਜਾਨਵਰ ਜੰਮਿਆ ਪਲਿਆ ਹੁੰਦਾ ਨਾ, ਉੱਥੋਂ ਜਦੋਂ ਕਈ ਸਾਲਾਂ ਬਾਅਦ ਆਉਂਦਾ ਕਿਸੇ ਹੋਰ ਘਰ ਤੇ ਜਾਂਦਾ, ਉੱਥੇ ਜੀ ਲਾਉਂਦਾ ਨਹੀਂ ਕਈ ਵਾਰੀ।
ਹਾਂ ਬਾਈ,
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ ਆ ਨਾੜੂਆ ਕੱਟੀ ਦੇ ਨਾਲ ਇਹਨੂੰ ਚੌਥਾ ਦਿਨ ਆ ਸੂਈ ਨੂੰ।
ਲੈ ਨਾੜੂਆ ਦਿਖਾ ਦੀ ਬਾਈ ਨਾਲ। ਤੇ ਬਾਕੀ ਨਾ ਮੇਨ ਗੱਲ ਆ ਸੱਜਣੋ ਜਿਹੜੀ ਇਹਦੇ ਨਾਲ ਕੱਟੀ ਆ ਤੇ ਹੈਗੀ ਵੀ ਪੂਰੀ ਤੰਦਰੁਸਤ ਹੈ, ਪੂਰੀ ਰਿਸ਼ਟ ਪੁਸ਼ਟ ਕੱਟੀ ਹੈ, ਇਹੀ ਗੱਲ ਨਹੀਂ। ਤੇ ਬਾਕੀ ਇੱਕ ਤਾਰੀਫ ਇਹ ਸੱਜਣ ਦੀ ਹੋਰ ਵੀ ਕਰੂੰਗਾ, ਦੁੱਧ ਇਹ ਬੱਚਿਆਂ ਨੂੰ ਬਹੁਤ ਪਿਆਉਂਦਾ। ਹੋਰ ਵਪਾਰੀ ਤਾਂ ਹਲੇ ਰੱਖ ਦਿੰਦੇ ਨੇ ਮਰੀ ਵਾਲ ਜਾਂ ਵੀ ਇਹ 5 ਕੁ ਦਿਨਾਂ ਦਾ ਲੱਗਦਾ ਰਹੇ, ਪਰ ਇਹ ਮਾਂ ਦਾ ਸ਼ੇਰ ਜੇ ਗੱਲ ਕਰ ਲਾ ਨਾ, ਲੈ ਕੱਟੀ ਦੀ ਪਿੱਠ ਪੁੱਠ ਦਿਖਾ ਦੀ ਬਈ, ਦੁੱਧ ਤੇ ਪੂਰਾ ਲੈ ਐਂ ਲੱਗੂ ਤੁਹਾਨੂੰ ਜੇ ਨਾੜੂਆ ਨਾ ਹੁੰਦਾ ਨਾਲ ਸੱਜਣਾ ਕਹਿੰਦੇ ਵੀ 10 ਦਿਨਾਂ ਦੀ ਕੱਟੀ ਆ ਇਹ।
ਹਾਂ ਬਾਈ ਫੇਰ ਕਹਿੰਦੇ ਬਾਕੀ ਉਹਦੇ ਬਾਈ ਕੱਟੀ ਦੇ ਨਾਲੇ ਕੱਟੇ ਦੰਦ ਪੱਟ ਕੇ ਦਿਖਾ ਦਾਂਗੇ, ਦੰਦ ਵੀ ਨਹੀਂ ਆਏ ਜੇ, ਮਾਸ ਮਾਸ ਚ ਹੀ ਫਿਰਦੇ ਆ।
ਹਾਂ ਲੈ ਬਾਕੀ ਨਾ ਜਿਹੜੇ ਜਾਣਕਾਰ ਸੱਜਣ ਨੇ, 1 ਨੰਬਰ ਵਾਲੀ ਝੋਟੀ ਜਿਹੜੀ ਤੁਹਾਨੂੰ ਮੈਂ ਕਹਿਣਾ ਵੀ ਜੈਨੂਅਨ ਹੀ ਛੇਵਾਂ ਦਿਨ ਹੈ ਸੂਈ ਨੂੰ ਅੱਜ, ਨਾੜੂਆ ਉਹਦਾ ਤੋੜਤਾ ਮੈਂ ਨੇ, ਪਰ ਉਹਦੇ ਦੰਦ ਦਿਖਾ ਦੂੰਗਾ। ਜਿਹੜੇ ਸੱਜਣਾ ਜਾਣਕਾਰੀ ਰੱਖਦੇ ਨੇ ਉਹ ਦੰਦਾਂ ਤੋਂ ਅੰਦਾਜ਼ਾ ਲਾ ਦਿੰਦੇ ਬੱਚੇ ਦਾ ਵੀ ਇਹਨੂੰ ਕੈ ਦਿਨ ਹੋ ਗਏ ਸੂਈ ਨੂੰ। ਤੇ ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਬਾਈ? ਚੌਥੇ ਦਿਨ ਦੀ ਸੂਈ ਨੂੰ
ਇਹਦੇ ਥੱਲੇ ਬਾਈ 10 ਕਿਲੋ ਖੁੱਲਾ ਤਿਆਰ ਆ ਹੁਣ ਬਾਈ, ਛੀ ਡੰਗ ਚੋਲੇ ਬਸ਼ੱਕ ਹਾਂ ਹਾਂ, ਦੁੱਧ ਇਹ ਵੀ ਦੇ ਦੂ ਬਾਈ 14 ਕਿਲੋ ਝੋਟੀ।
ਦੋ ਡੰਗ ਚਾਰ ਡੰਗ ਚਬਾ ਦਾਂਗੇ, ਦੋਏ ਮਹੀਏ ਚਬਾ ਦਾਂਗੇ ਆਪਾਂ, ਦੋ ਡੰਗ ਚਾਰ ਡੰਗ। ਅੱਛਾ, ਇਹਦੀ ਆਪਾਂ ਊਂ ਜੇ ਕੋਈ ਗਾਰੰਟੀ ਤੇ ਲੈ ਕੇ ਜਾਂਦਾ ਕਿੰਨੀ ਗਾਰੰਟੀ ਦੇ ਦਾਂਗੇ?
13 ਲੀਟਰ ਦੀ ਬਾਈ ਆਪਾਂ ਖੁੱਲੀ ਗਾਰੰਟੀ ਦੇ ਦਾਂਗੇ, ਕੋਈ ਮਰਜ਼ੀ ਲੈ, ਨਹੀਂ ਵਾਪਸ ਦੇ ਜੇ ਆਪਣੇ ਘਰੇ।
ਅੱਛਾ, ਲੈ ਨਹੀਂ ਬਾਈ ਕਹਿੰਦਾ ਨਾ ਆਪਾਂ ਦੋਹੇ ਝੋਟੀਆਂ ਚੋਂ ਜਿਹੜੀ ਝੋਟੀ 'ਚ ਵੀ ਜਿੰਨੀ ਗਾਰੰਟੀ ਦੇਤੀ, ਜੇ ਡਾਊਨ ਨਿਕਲਦੀ ਆ ਕੋਈ ਝੋਟੀ ਦੁੱਧ 'ਚ, ਤਾਂ ਵਾਪਸ ਲੈ ਲਾਂਗੇ, ਪਰ ਵਾਪਸ ਵੀ ਬਾਈ ਕਿਸੇ ਸ਼ਰਤ ਤੇ ਲਈ ਜਾਂਦੇ, ਜੇ ਤੁਸੀਂ ਘਰੇ ਜਾ ਕੇ ਮੈਂਹ ਇਹਨੂੰ ਕੁਝ ਪਾਓਗੇ ਨਹੀਂ।
ਹਾਂ ਬਾਈ ਕੱਲੀ ਤੂੜੀ ਦਾ ਦੁੱਧ ਵੀ ਨਹੀਂ ਦਿੰਦੀ ਇਹ।
ਹਾਂ, ਉਹੀ ਗੱਲ ਹੈ, ਦੇਊਗੀ ਦੁੱਧ ਸੱਜਣੋਂ ਖਾ ਪੀ ਕੇ। ਲੈ ਇਹਨੂੰ ਵੀ ਬਾਈ ਤੋਰ ਕੇ ਦਿਖਾ ਦੇ ਇੱਕ ਵਾਰੀ, ਫਿਰ ਆਪਾਂ ਇੱਕ ਨੰਬਰ ਵਾਲੀ ਝੋਟੀ ਦਾ ਬੱਚਾ ਲਾ ਕੇ ਉਹਦੀ ਚਵਾਈ ਕਰਾਂਗੇ।
ਥਣ ਥੁਣ ਬਹੁਤ ਚੰਗਾ ਬਾਈ ਇਹਦਾ।
ਲੈ ਥਣ ਥਣੌਟ ਸੱਜਣੋ ਇਹ ਝੋਟੀ ਨੂੰ ਵੀ ਚੰਗਾ ਲੱਗਿਆ, ਪਰ ਇਹਦੀ ਬਾਡੀ ਦੀ ਗੱਲ ਕਰ ਲਾਂ, ਜਿਵੇਂ ਬਾਡੀ ਉਹ ਮੈਂਹ ਨਾਲੋਂ ਵੀ ਡਬਲ ਹੈ ਇਹ ਝੋਟੀ ਦੀ, ਕਿਉਂਕਿ ਇਹਦਾ ਕੱਦ ਕਾਠ ਹੈ, ਇਹ ਸਿੰਗਲ ਹੱਡੀ ਦਾ ਜਾਨਵਰ ਹੈ। ਤੇ ਲੇਵਾ ਲੂਵਾ ਵੀ ਦਿਖਾ ਦੀ ਨੇੜੇ ਤੋਂ ਬਾਈ, ਤੇ ਥਣ ਥਣੌਟ ਦਿਖਾ ਦੀ। ਲੈ ਜਾ ਲੈ ਜਾ ਲੰਬੀ ਬਾ ਘੁਮਾ ਲਓ ਜੀ। ਬਾਕੀ ਸੱਜਣੋ ਝੋਟੀ ਦਾ ਸੂਆ ਉਹਦਾ ਵੀ ਦੂਜਾ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ, ਪਰ ਬਾਡੀ ਦੇ ਹਿਸਾਬ ਨਾਲ ਜੱਚਦਾ, ਤੇ ਥਣ ਥੁਣ ਵੀ ਚੰਗਾ ਲੱਗਿਆ, ਤੇ ਬਾਕੀ ਥਣ ਥਣੌਟ ਦੂਰੀ ਤੇ ਲੱਗਿਆ। ਤੇ ਜਿਹੜੀ ਮੇਨ ਗੱਲ ਆ ਸੱਜਣੋ, ਇਸ ਘਰ ਦੇ ਵਿੱਚੋਂ ਆਪਾਂ ਜਿੰਨੇ ਵੀ ਵੀਡੀਓ ਸ਼ੂਟ ਕਰਦੇ ਆ, ਤੁਹਾਨੂੰ ਜਾਨਵਰ ਸਾਰੇ ਦੁੱਧ ਵਾਲੇ ਜਾਨਵਰ ਮਿਲਦੇ ਨੇ ਇਸ ਬਾਈ ਕੋਲੇ। ਕਿਉਂਕਿ ਜੇ ਗੱਲ ਕਰ ਲਾਂ ਇਸ ਏਰੀਏ ਦੀ, ਉਹੀ ਗੱਲ ਆ ਵੀ ਰਾਮਪੁਰਾ ਫੂਲ, ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ ਵੀ ਇਹ ਇਲਾਕੇ ਦੀਆਂ ਯਾਰ ਮਈਆਂ ਦੁੱਧ ਤੋਂ ਮਰਦੀਆਂ ਨਹੀਂ, ਕੱਢਦੀਆਂ ਨੇ ਦੁੱਧ। ਬਾਕੀ ਪਿੱਠ ਪੁੜੇ ਦੀ ਬਣਾਵਟ ਚੰਗੀ ਹੈ, ਤੇ ਬਾਕੀ ਠੰਡੇ ਸੀਲ ਜਾਨਵਰ ਦੀ ਮੇਨ ਗੱਲ ਹੁੰਦੀ ਹੈ, ਚਾਹੇ ਦੁੱਧ ਸੱਜਣੋਂ ਕਿਲੋ ਘੱਟ ਹੋਵੇ।
ਸੀਲ ਠੰਡੀ ਬਹੁਤ ਆ ਬਾਈ ਇਹ। ਚਵਾਈ ਦੀਆਂ ਬਾਈ ਰੂੰ ਵਰਗੀਆਂ ਦੋਨੇ।
ਲੈ ਇਹਦਾ ਤਾਂ ਬਾਈ ਆਪਾਂ ਬੱਚਾ ਲਾ ਕੇ ਕਰਾਂਗੇ ਕੋਸ਼ਿਸ਼ ਵੀ ਧਾਰਾਂ ਤੁਹਾਨੂੰ ਮਰਵਾ ਦਈਏ, ਕਿਉਂਕਿ ਵੀਡੀਓ ਵੀ ਲੰਬੀ ਹੋ ਜਾਂਦੀ, ਵਿੱਚ ਸੱਜਣ ਕਹਿਣ ਲੱਗ ਜਾਂਦੇ ਨੇ। ਲੈ ਉਹਦਾ ਬੱਚਾ ਛੱਡ ਲਾ ਬਾਈ। ਲੈ ਸੱਜਣੋ ਇੱਕ ਨੰਬਰ ਵਾਲੀ ਝੋਟੀ ਦਾ ਆਪਾਂ ਬੱਚਾ ਲੱਗਿਆ ਛੱਡਣ। ਇੱਕ ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਬੱਚੇ ਦੇ ਦੰਦ ਵੀ ਤੁਹਾਨੂੰ ਦਿਖਾਊਂਗਾ। ਲੈ ਬਾਈ ਦੰਦ ਦਿਖਾ ਦੇ ਇੱਕ ਵਾਰੀ ਖੋਲ ਕੇ, ਕਿਉਂਕਿ ਨਾੜੂਆ ਤਾਂ ਕਈ ਵਾਰੀ ਤੋੜ ਦਿੰਦਾ।
ਹਾਂ ਬਾਈ,
ਲੈ ਮੈਂ ਨਹੀਂ ਤੋੜਤਾ, ਦੂਜੀ ਨੇ ਕਰੀ ਕਰੀ ਉਰਾ ਮੁੜਿਆ।
ਲੈ ਬਾਈ।
ਲੈ ਇੱਥੇ ਤੋਂ ਨਾ ਸੱਜਣੋ ਤੁਸੀਂ ਦੇਖ ਸਕਦੇ ਹੋ ਦੰਦਾਂ ਦੇ ਉੱਤੇ ਮਾਸ ਹੈ ਹਲੇ, ਮੇਰਾ ਖਿਆਲ ਹੈ ਜੈਨੂਅਨ ਹੀ ਪੰਜਵਾਂ ਛੇਵਾਂ ਦਿਨ ਆ ਝੋਟੀ ਨੂੰ ਸੂਈ ਨੂੰ। ਲੈ ਛੱਡ ਦੇ ਬਾਈ। ਲੈ ਇਹ ਝੋਟੀ ਥੱਲੇ ਬੱਚਾ ਲਾ ਕੇ ਆਪਾਂ ਇਹਦਾ ਦੁੱਧ ਤੁਹਾਨੂੰ ਲੀਟਰ ਮਰਵਾ ਦਾਂਗੇ। ਤੇ ਬਾਕੀ ਜਿਹੜਾ ਸੱਜਣ ਲੈਣ ਆਊਗਾ ਬਾਈ ਕੋਲੇ, ਡੰਗ ਦੋ ਡੰਗ ਚਾਰ ਡੰਗ ਆਪਦੀ ਚੋ ਕੇ ਤਸੱਲੀ ਕਰਕੇ ਜਾਨਵਰ ਲਿਆ ਕਰੋ ਸੱਜਣੋ, ਕਿਉਂਕਿ ਬਾਅਦ ਚੋਂ ਕਈ ਵੀਰਾਂ ਦੇ ਫੋਨ ਆ ਜਾਂਦੇ ਨੇ, ਯਾਰ ਉਹ ਮੈਂਹ ਦੁੱਧ ਨਹੀਂ ਕੱਢਦੀ, ਉੱਥੇ ਵਾਲੀ ਝੋਟੀ ਦੁੱਧ ਨਹੀਂ ਕੱਢਦੀ। ਕਿਉਂਕਿ ਤੁਸੀਂ ਨਾ ਡੰਗ ਦੋ ਡੰਗ ਅਗਲੇ ਦੇ ਘਰੇ ਆ ਕੇ ਜਾਨਵਰ ਪਾਸ ਕਰਕੇ ਲੈ ਜਾ ਕਰੋ।
ਉਤਰਿਆ ਹੀ ਬਾਈ।
ਲੈ ਸੱਜਣੋ ਝੋਟੀ ਆ ਗਈ, ਬੱਚਾ ਕਰ ਦੇ ਬਾਈ ਸਾਈਡ ਤੇ। ਲੈ ਇੱਕ ਵਾਰੀ ਨਾ ਹੁਣ ਪਸਮੀ ਹੋਈ ਨੂੰ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਾਂਗੇ ਵੀ ਪਸਮ ਕੇ ਝੋਟੀ ਕਿਹੋ ਜਿਹਾ ਥਣ ਬਣਾਉਂਦੀ ਹੈ। ਇੱਕ ਵਾਰ ਇੱਥੇ ਤੋਂ ਦੇਖ ਸਕਦੇ ਹੋ ਸੱਜਣੋ, ਥਣ ਨਾ ਜਿਹੜਾ ਥਣ ਐਨ ਕੱਢਦੀ ਹੈ ਝੋਟੀ ਪੂਰੀ ਟੌਪ ਕੁਆਲਿਟੀ, ਤੇ ਆਪ ਵੀ ਉਹੀ ਗੱਲ ਹੈ ਵੀ ਚੰਗੀ ਆ ਝੋਟੀ, ਰੰਗ ਰੁੰਗ ਵੀ ਝੋਟੀ ਦਾ ਐਨ ਸ਼ਾਹ ਕਾਲਾ ਜੈਡ ਬਲੈਕ ਰੰਗ ਹੈ। ਤੇ ਇੱਥੇ ਤੋਂ ਨਾ ਹੁਣ ਲੇਵਾ ਲੂਵਾ ਦੇਖ ਲਓ ਤੁਰਦੀ ਦਾ, ਐਨ ਚਲਾ ਦੇ ਚਲਾ ਦੇ ਲੰਬੀ ਚਲਾ ਦੇ, ਬਾ ਮੋੜ ਲਾ ਬਾਈ। ਲੈ ਇੱਥੇ ਤੋਂ ਸੱਜਣੋ ਨਾ ਲੇਵਾ ਲੂਵਾ ਦੇਖ ਸਕਦੇ ਹੋ, ਜਿਵੇਂ ਆਪਾਂ ਕਹਿ ਨਹੀਂ ਹੁੰਦੇ ਵੀ ਝੋਟੀ ਐਨ ਤੁਰਦੀ ਆ ਭਲਵਾਨਾਂ ਵਾਂਗੂ, ਜਿਵੇਂ ਕਹਿੰਦੇ ਨੇ ਫਸ ਫਸ ਕੇ ਤੁਰਦੀ ਹੈ। ਤੇ ਬਾਕੀ ਇੱਥੇ ਤੋਂ ਨਾ ਦੂਰੀ ਦੇਖ ਸਕਦੇ ਹੋ ਤੇ ਥਣ ਦੇਖ ਸਕਦੇ ਹੋ, ਐਨ ਪੂਰਾ ਕਮਾਲ ਦਾ ਥਣ ਬਣਾਇਆ। ਤੇ ਕਰੀ ਬਾਈ ਐਨ ਥੋੜੀ। ਲੈ ਚੋ ਦੇ ਕਰਾਂ ਫਟਾਫਟ,
ਹਾਂ ਦੇਖ
ਖਾਲੀ ਦਿਖਾ ਦੇ ਉਲਟੀ ਕਰਕੇ, ਬਾਅਦ ਚੋ ਦੇ ਬਾਈ।
ਲੈ ਡਰਦੀ ਤਾਂ ਨਹੀਂ, ਧਾਰਾਂ ਦਿਖਾ ਦਾਂ ਇਹਦੀ?
ਦਿਖਾ ਦੇ, ਦਿਖਾ ਦੇ ਬਾਈ।
ਲੈ ਧਾਰ ਧੂਰ ਦਾ ਸੱਜਣੋ ਐਨ ਪੋਲੀ ਹੈ ਪੂਰੀ। ਲੈ ਪਿਛਲੇ ਥਣਾਂ ਚ ਮਾਰਦੇ, ਫਿਰ ਮੈਂ ਸਾਈਡ ਤੇ ਹੋ ਜਾਊਂਗਾ। ਲੈ ਸੱਜਣੋ, ਧਾਰਾਂ ਦੀ ਤਾਂ ਝੋਟੀ ਹੈਗੀ ਆ ਪਾਸ। ਬਾਕੀ ਦੁੱਧ ਤੁਸੀਂ ਡੰਗ ਦੋ ਡੰਗ ਬਾਈ ਕੋਲ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਲੈ ਚੋ ਦੇ ਬਾਈ ਫਟਾਫਟ। ਬਾਕੀ ਚਵਾਈ ਨਾ ਕਿੰਨੀ ਕੁ ਫੋਕੀ ਆ ਸੱਜਣੋ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਖਿੱਚੀ ਜਾਂਦਾ ਬਾਈ ਫਟਾਫਟ ਕੰਮ, ਕੈੜੀ ਤਾਂ ਨਹੀਂ?
ਬਾਈ ਬਾਹਲੀ ਪੋਲੀ ਹੈ ਚਵਾਈ ਦਾ।
ਚੋਦੂ ਜਵਾਕ ਵੀ?
ਮੈਂ ਕਿਹਾ 10 ਸਾਲਾਂ ਜਵਾਕ ਬਹਿ ਜੇ ਬੇਸ਼ੱਕ ਜੀ।
ਲੈ ਬਾਕੀ ਦੇਖਦੇ ਆ ਸੱਜਣੋ ਕਿੰਨਾ ਕੁ ਦੁੱਧ ਕੱਢਦੀ ਆ ਝੋਟੀ, ਆਪਾਂ ਤੁਹਾਨੂੰ ਲੀਟਰ ਮਰਵਾ ਦਾਂਗੇ। ਬਾਕੀ ਉਹੀ ਗੱਲ ਆ, ਹਰੇਕ ਵੀਡੀਓ 'ਚ ਆਪਾਂ ਤੁਹਾਨੂੰ ਕਹਿੰਦੇ ਵੀ ਹੁੰਦੇ ਆ ਅਕਸਰ ਹੀ ਵੀ ਡੰਗ ਦੋ ਡੰਗ, ਘੱਟੋ ਘੱਟ ਦੋ ਡੰਗ ਟਾਈਮ ਟੂ ਟਾਈਮ ਜਾਨਵਰ ਖਾਲੀ ਕਰਕੇ ਅਗਲੇ ਦੇ ਘਰੋਂ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਬਾਅਦ ਚੋਂ ਨਾ ਜੇ ਮੈਂ ਗੱਲ ਕਰ ਲਾਂ ਸੱਜਣੋ, ਫੋਨ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਬਾਅਦ ਚੋਂ ਵੀ ਆਹ ਮੈਂਹ ਦੁੱਧ ਨਹੀਂ ਕੱਢਦੀ ਜਾਂ ਆਹ ਝੋਟੀ ਦੁੱਧ ਨਹੀਂ ਕੱਢਦੀ। ਆਪਾਂ ਨੇ ਦੇਖੋ ਕੋਈ ਫਟਿਆ ਨੋਟ ਨਹੀਂ ਦੇਣਾ ਹੁੰਦਾ ਸੱਜਣੋ, ਤਾਂ ਕਰਕੇ ਕਹਿੰਦਾ ਹੁੰਦਾ ਵੀ ਦੋ ਡੰਗ, ਘੱਟ ਤੋਂ ਘੱਟ ਦੋ ਡੰਗ, ਕਿਉਂਕਿ ਕਈ ਸੱਜਣ ਇਹੋ ਜਿਹੇ ਹੁੰਦੇ ਨੇ ਪੈਸੇ ਜ਼ਰੂਰ ਲਾ ਦਿੰਦੇ ਨੇ, ਤੇਰਾ ਨੂੰ ਲੱਖ ਰੁਪਈਆ ਲਾ ਦਿੰਦੇ ਨੇ ਬਾਈ, ਲੱਖ ਸਵਾ ਲੱਖ।
ਬਾਈ ਤਸੱਲੀ ਕਰਕੇ ਲੈ ਜਾਵੇ ਜਿਹਨੇ ਲੈ ਜਾਣੀ।
ਆ ਚੋਣ ਨਹੀਂ ਆਉਂਦੇ, ਇੰਨੀ ਕੁ ਘਾਟ, ਇਹ ਗੱਲ ਦੀ ਘਾਟ ਛੱਡ ਦਿੰਦੇ ਨੇ, ਕਿਉਂਕਿ ਜਦੋਂ ਬਾਅਦ ਚੋਂ ਆਪਾਂ ਕਹਿ ਦਿੰਦੇ ਵੀ ਆਪਣੇ ਨਾਲ ਠੱਗੀ ਹੋ ਗਈ, ਉਹ ਠੱਗੀ ਦੇ ਸ਼ਿਕਾਰ ਮੈਂ ਤਾਂ ਵਪਾਰੀ ਨੂੰ ਤਾਂ ਮੈਂ ਮੰਨਦਾ ਨਹੀਂ ਵੀ ਵਪਾਰੀ ਨੇ ਠੱਗੀ ਕਰ ਲਈ। ਮੈਂ ਤਾਂ ਉਹ ਚੀਜ਼ ਨੂੰ ਇਹ ਮੰਨਦਾ ਹੁੰਨਾ ਵੀ ਉਹਦਾ ਆਪਾਂ ਨੇ ਆਪਣੇ ਨਾਲ ਆਪ ਹੀ ਠੱਗੀ ਕਰਾ ਲਈ, ਕਿਉਂਕਿ ਜਦੋਂ ਆਪਾਂ ਨਾ ਅਗਲੇ ਕੋਲੇ ਚੋਣ ਹੀ ਨਹੀਂ ਗਏ, ਆਪਾਂ ਨੇ ਆਪਦੇ ਨਾਲ ਆਪ ਹੀ ਮਰਵਾ ਲਈ ਠੱਗੀ। ਜੇ ਆਪਾਂ ਚੋਣ ਜਾਂਦੇ, ਆਪਣੇ ਨਾਲ ਕਾਹਨੂੰ ਠੱਗੀ ਹੋਣੀ? ਉਹੀ ਗੱਲ ਹੁੰਦੀ ਆ।
ਗਾੜੀ ਦਾ ਦੁੱਧ ਦਿਖਾ ਦੇ ਬਾਈ, ਦੋ ਤੋਂ ਬਾਹਰ।
ਲੈ ਗਾੜੀ ਦਾ ਦੁੱਧ ਤੁਸੀਂ ਦੇਖ ਸਕਦੇ ਹੋ ਸੱਜਣੋ, 2.25 ਤੋਂ 2.5 ਕਿਲੋ ਹੈ।
2.25, 2.5 ਲੀਟਰ।
ਤੇ ਬਾਕੀ ਜਦੋਂ ਤੁਸੀਂ ਬਾਈ ਕੋਲੇ ਚੋਣ ਆਓਗੇ, ਅੱਡ ਕੱਢ ਕੇ ਦੇਖ ਲਿਓ। ਇਹੀ ਗੱਲ ਨਹੀਂ, ਬਾਈ ਕਹਿੰਦਾ ਆਪਾਂ ਚਾਰ ਡੰਗ ਛੇ ਡੰਗ ਤਸੱਲੀ ਕਰਾ ਦਾਂਗੇ ਪੂਰੀ ਐਨ।
ਲੈ ਰੇਟ ਵੀ ਨਾ ਸੱਜਣੋ ਆਪਾਂ ਕਰਾਵਾਂਗੇ ਤਾਂ ਵੀਡੀਓ ਦੇ ਵਿੱਚ ਹੀ ਕਰਾਉਂਗਾ ਰੇਟ ਵੀ ਮੈਂ ਬਾਈ ਨੂੰ ਚੋਦਣ ਦੇ ਦੁੱਧ ਮਾਪਦਣ ਦੇ ਰੇਟ ਆਪਾਂ ਕਰਾਵਾਂਗੇ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਵੀਡੀਓ ਦੇ ਵਿੱਚ ਹੀ ਤੇ ਰੇਟ ਵੀ ਨਾ ਬਿਲਕੁਲ ਓਰੀਜਨਲ ਰੇਟ ਹੋਊਗਾ। ਤੁਸੀਂ ਅਕਸਰ ਹੋਰ ਵੀ ਵੀਡੀਓ ਦੇਖਦੇ ਰਹਿੰਦੇ ਹੋ, ਕਿਉਂਕਿ ਜਾਨਵਰ ਦੇ ਹਿਸਾਬ ਨਾਲ ਰੇਟ ਬਿਲਕੁਲ ਜਾਇਜ਼ ਰੇਟ ਹੋਊਗਾ ਤੇ ਬਾਕੀ ਸੱਜਣਾ ਦੀ ਪਹੁੰਚ ਵਾਲਾ ਰੇਟ ਹੋਊਗਾ। ਬਾਕੀ ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਬੰਦੇ ਤਿੰਨ ਚਾਰ ਖੜੇ ਆ ਇਹਦੇ ਆਲੇ ਦੁਆਲੇ, ਪਰ ਫਿਰ ਵੀ ਮੈਂ ਇਹਨੂੰ ਕੋਈ ਚੱਕਰ ਹੀ ਨਹੀਂ ਹੈਗਾ ਜਮੀ। ਕਿੰਨੀ ਕੁ ਰਹਿ ਗਈ? ਓਏ ਕੱਟੇ ਨੂੰ ਛੱਡ ਦੀ ਥੋੜਾ ਜਿਹਾ।
ਬਾਈ ਕਿਲੋ ਦੁੱਧ ਛੱਡੂ ਖੁੱਲਾ। ਠੰਡ ਆ ਨਾ,
ਫਿਰ ਸੱਜਣ ਕਹਿ ਦੇਣਗੇ ਉਹੀ ਕਹੀ ਜਾਂਦੇ ਨੇ ਪਾਈਆ ਛੱਡ ਕੇ ਕਿਲੋ ਛੱਡਤਾ ਹੈ।
ਬਾਈ। ਮਿਣ ਲਿਆ 6 ਡੰਗ ਚੋਲੇ ਮੇਰੇ ਘਰੇ ਆ ਕੇ ਜਿਹਨੇ ਚੋਲੇ।
ਹਾਂ ਲੈ ਸੱਜਣੋ, ਬੱਚੇ ਨੂੰ ਬਾਈ ਕਹਿੰਦਾ ਆਪਾਂ ਕਿਲੋ ਦੁੱਧ ਜ਼ਰੂਰ ਛੱਡਣਾ। ਬਾਕੀ ਜੇ ਕਿਸੇ ਸੱਜਣ ਨੂੰ ਸ਼ੰਕਾ ਲੱਗੂ, ਉਹ ਕਹਿੰਦਾ ਵੀ ਬੱਚੇ ਨੂੰ ਨਾ ਛੱਡੇ, ਮੇਰੇ ਘਰੇ ਆ ਕੇ ਦੋ ਡੰਗ ਚਾਰ ਡੰਗ ਚੋ ਕੇ ਪਾਸ ਕਰਕੇ ਮੈਂ ਲੈ ਕੇ ਜਾਵੇ।
ਛੱਡ ਦਈਏ ਬਾਈ, ਬੱਚੇ ਨੂੰ ਦੁੱਧ ਕਿਲੋ ਹੋਊਗਾ।
ਛੱਡ ਦੇ, ਛੱਡ ਦੇ, ਕੋਈ ਚੱਕਰ ਨਹੀਂ, ਛੱਡ ਦੇ।
ਲੈ ਬਾਈ ਥਣਾਂ 'ਚ ਦਿਖਾ ਦੇ ਦੁੱਧ ਮਗਰਲਿਆਂ 'ਚ,
ਬਾਲਟੀ ਇੱਥੇ ਰੱਖੀ, ਸਾਹਮਣੇ ਰੱਖੀ।
ਪਿੱਛੋਂ ਦਿਖਾ ਦੇ ਮਗਰਲੇ ਥਣਾਂ 'ਚ ਦੁੱਧ।
ਲੈ ਸੱਜਣੋ ਤੁਸੀਂ ਨਾ ਪਿੱਛੋਂ ਦੇਖ ਸਕਦੇ ਹੋ, ਬੱਚੇ ਨੂੰ ਦੁੱਧ ਛੱਡਿਆ ਬਾਈ ਨੇ। ਨਾ ਉਹਦਾ ਥਾਣੇ ਦੱਸ ਦੇਣੇ। ਲੈ ਚੱਲ, ਲੈ ਚੱਲ, ਇਹਦੇ ਮਾਰ ਦੇ ਡੱਬੇ।
ਉੱਥੀ ਧਰ ਲਾ ਬਾਲਟੀ, ਉੱਥੀ ਲੈ ਚਲਾ ਬਾਲਟੀ।
ਆ ਜਾ ਬਾਈ।
ਹੂੰ ਹੂੰ ਹੂੰ। ਬਸ ਇਹ ਚ ਪਲਟੇ ਮਾਰਦੇ, ਦੋ ਚਾਰ ਝੱਗ ਜੀ ਮਾਰਦੇ ਸਮਾਰ ਕੇ, ਨਹੀਂ ਕਮੈਂਟਾਂ 'ਚ ਆਪਣੀ ਫਿਰ ਸੱਜਣ ਖਾਣਗੇ ਖੱਲ। ਮਾਰਦੇ ਚਾਰ ਪੰਜ ਵਾਰੀ ਮਾਰਦੇ ਪਲਟਾ ਸਮਾਰ ਕੇ, ਹੋਰ ਮਾਰਦੇ। ਲੈ ਮਾਰਦੇ ਲੀਟਰ ਬਾਈ।
ਇੱਕ ਵਾਰੀ ਹੋਰ ਮਾਰ ਦੇ ਬਾਈ।
ਕੋਈ ਗੱਲ ਨਹੀਂ, ਕਰਾ ਦੇ ਤਸੱਲੀ ਆਪਣੇ ਦੇਖਣ ਵਾਲੇ ਸੱਜਣਾ ਦੀ ਐਨ ਸਮਾਰ ਕੇ ਜਮਾ। ਲੈ ਮਾਰ ਦੇ ਲੀਟਰ ਬਾਈ ਹੁਣ।
ਲੈ ਬਾਈ। ਇੱਕ, ਦੋ,
2,
ਤਿੰਨ।
3,
ਪਾਈ ਬਾਈ ਆ ਕੇ। ਚਾਰ।
4,
ਡੋਲ ਦੀ ਬਾਈ ਉੱਤੋਂ ਹੀ, ਕੋਈ ਨਾ। ਪੰਜ।
5। ਲੈ ਸੱਜਣੋ, 6 ਲੀਟਰ ਨੇ ਪੂਰੇ।
6 ਲੀਟਰ ਦੁੱਧ ਆ ਬਾਈ।
ਲੈ 6 ਲੀਟਰ ਆਪਾਂ ਚੋਲਿਆ ਇਹ ਝੋਟੀ ਦਾ, 6 ਕਿਲੋ ਦੁੱਧ ਚੋਲਿਆ ਤੇ 1 ਕਿਲੋ ਛੱਡਤਾ ਬੱਚੇ ਨੂੰ। ਬਾਈ ਕਹਿੰਦਾ ਵੀ 14 ਕਿਲੋ ਦੁੱਧ, ਜੇ ਕਿਸੇ ਸੱਜਣ ਨੂੰ ਕੋਈ ਵੀ ਸ਼ੰਕਾ ਹੁੰਦਾ ਵੀ 14 ਤੋਂ ਦੁੱਧ ਘੱਟ ਆ, ਤਾਂ ਬਾਈ ਕਹਿੰਦਾ ਆਪਣੇ ਕੋਲੇ ਆ ਕੇ ਡੰਗ ਦੋ ਡੰਗ ਮਾਪ ਕੇ ਲਿਆ ਸਕਦਾ ਹੈ।
ਇਹਦੀਆਂ ਵੀ ਮਾਰਨੀਆਂ ਬਾਈ
ਤੇ ਬਾਕੀ ਰੇਟ ਕਰਦੇ ਇਹਦਾ, ਉਹਦਾ ਰੇਟ ਵੀ ਆਪਾਂ ਫਿਰ ਕਰਾਂਗੇ ਨਾ। ਕਰਿਆ ਤਾਂ ਨਹੀਂ ਉਹਦਾ ਰੇਟ ਕਰਿਆ ਨਹੀਂ।
ਨਹੀਂ ਬਾਈ।
ਲੈ ਹੁਣ ਇਹਦਾ ਰੇਟ ਦੱਸ ਦੇ ਕਿੰਨਾ ਹੈ। ਬਾਕੀ ਕਈ ਸੱਜਣ ਤਾਂ ਕਹਿਣਗੇ ਪਤਾ ਨਹੀਂ ਦੁੱਧ ਦੇ 12 ਕਿਲੋ ਹੈ, 14 ਕਿਲੋ ਦੁੱਧ ਆਪਾਂ ਜਖਾ ਦਾਂਗੇ ਕੋਈ ਵੀ ਆ।
ਬਾਈ 6 ਡੰਗ ਮੇਰੇ ਘਰੇ ਚੋ ਸਕਦਾ ਬਾਈ।
ਲੈ ਸੱਜਣੋ, 14 ਕਿਲੋ ਦੁੱਧ ਬਾਈ ਕਹਿੰਦਾ ਦੋ ਡੰਗ ਚਾਰ ਡੰਗ ਕੀ ਛੇ ਡੰਗ ਵੀ ਮੈਂ ਆਪਦੇ ਘਰੇ ਚਵਾ ਦੂੰਗਾ, ਕਿਉਂਕਿ ਕਿਲੋ ਦੁੱਧ ਨਾ ਠੰਡ ਕਰਕੇ ਕਹਿੰਦਾ ਆਪਾਂ ਬੱਚੇ ਨੂੰ ਛੱਡਣਾ ਜ਼ਰੂਰੀ ਸਮਝਦੇ ਆ। ਤੇ ਰੇਟ ਇਹਦਾ ਹੁਣ ਕੀ ਰੇਟ ਕਰਦੇ ਹੈ?
ਇੱਕ 20 ਦੀ ਝੋਟੀ ਦੇ ਦਾਂਗੇ ਬਾਈ।
ਉਹ ਹੋਰ ਵੀ ਕਰਦੀ ਇੱਕ ਵੀਹ ਚੋਂ ਮਾਨਤਾ ਨਾ ਹੈ।
15 ਦੀ ਝੋਟੀ ਦੇ ਦਾਂਗੇ ਬਾਈ, ਹਾਂ ਨਾ ਬਸ।
ਲੈ ਸੱਜਣੋ, ਬਾਈ ਕਹਿੰਦਾ 1.15 ਦੀ ਝੋਟੀ ਦੇ ਦਾਂਗੇ, 14 ਕਿਲੋ ਦੁੱਧ ਛੇਵੇਂ ਦਿਨ ਹਾਜ਼ਰ ਹੈ, ਡੰਗ ਦੋ ਡੰਗ ਚਾਰ ਡੰਗ ਛੇ ਡੰਗ ਤੱਕ ਵੀ ਚਵਾ ਦਾਂਗੇ ਆ, ਪੂਰੀ ਤਸੱਲੀ ਕਰਕੇ ਬਾਈ ਕਹਿੰਦਾ ਲੈ ਜੇ, ਤੇ 16 ਕਿਲੋ ਦੀ ਗਾਰੰਟੀ ਤੇ ਵੀ ਭੇਜ ਦਾਂਗੇ।
ਬਾਈ ਤਸੱਲੀ ਕਰਕੇ ਲੈ ਜੇ ਆਪਦੀ।
ਦੁੱਧ ਕਹਿੰਦਾ ਝੋਟੀ 17 ਕਿਲੋ ਪਾ ਦੂਗੀ ਇਹ ਐਸੂ।
16 ਦੀ ਆਪਾਂ ਗਾਰੰਟੀ ਦੇ ਦਾਂਗੇ ਬਾਈ, ਦੁੱਧ ਤਾਂ ਵਧੂਗੀ 16 ਤੋਂ।
ਤਾਂ 16 ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ, ਵੀਡੀਓ ਦੇ ਵਿੱਚ ਆਪਾਂ ਇਹ ਗੱਲ ਕਹਿ ਰਹੇ ਹਾਂ। ਤੇ 15 ਚੋਂ ਵੀ ਬਾਈ ਕਰ ਦਾਂਗੇ ਯਾਰ ਛੋਟ ਛੱਪਾ ਜੇ ਕੋਈ ਆਊਗਾ ਸੱਜਣਾ।
ਬਾਈ ਮਾਨ ਤਾਨ ਕਰਦੇ ਆ ਮਾੜਾ।
ਉਹ ਕਰ ਦਾਂਗੇ, ਕਰ ਦਾਂਗੇ, ਇਹੀ ਜੀ ਗੱਲ ਨਹੀਂ, ਕਰ ਦਾਂਗੇ। ਆ ਝੋਟੀ ਦਾ ਰੇਟ ਵੀ ਕਰ ਦੇ ਲੈ ਹੁਣ।
ਇਹਦਾ ਹੀ ਬੱਚਾ ਲਾਵਾਂ ਬਾਈ।
ਹਾਂ, ਇਹਦਾ ਵੀ ਬੱਚਾ ਲਾ ਲਾਂਗੇ, ਕੋਈ ਨਹੀਂ, ਪਹਿਲਾਂ ਰੇਟ ਕਰ ਦੇ ਇਹਦਾ।
ਇਹ ਬਾਈ ਝੋਟੀ 90,000 ਦੀ ਦੇ ਦਾਂਗੇ ਆਪਾਂ।
ਉਹ ਕਰਦੀ ਇਹਦਾ ਤਾਂ ਕਰਦੀ ਮਾਨਤਾ 90 ਚੋਂ।
ਕਰ ਦੀ ਹੋਰ।
88,000 ਦੀ ਝੋਟੀ ਦੇ ਦਿਆਂਗੇ।
ਲੈ 88 ਚ ਵੀ ਸੱਜਣੋ ਮਾਣ ਤਾਨ ਆਪਾਂ ਕਰਾ ਦਾਂਗੇ, ਇਹੀ ਜੀ ਗੱਲ ਨਹੀਂ। ਬਾਕੀ ਊਂ ਜੇ ਕੱਦ ਕੁੱਦ ਦੀ ਗੱਲ ਕਰੇ ਨਾ, ਕੱਦ ਬਹੁਤ ਆ ਝੋਟੀ ਦਾ ਦੂਜੇ ਸੂਏ ਦੇ ਹਿਸਾਬ ਨਾਲ, ਤੇ ਥਣ ਥੁਣ ਵੀ ਚੰਗਾ ਲੱਗਿਆ। ਜੈਨੂਅਨ ਚੌਥਾ ਦਿਨ ਆ, ਨਾੜੂਆ ਨਾਲ ਆ ਬੱਚੇ ਦਾ। ਇਹਦੇ ਥੱਲੇ ਬਾਈ 10 ਕਿਲੋ ਦੁੱਧ ਹਾਜ਼ਰ ਹੈ ਹੁਣ। ਲੈ ਬਾਈ ਲਾ ਲੈ ਬੱਚਾ ਇਹਦਾ ਵੀ। ਇਹਦੀਆਂ ਸੱਜਣੋਂ ਧਾਰਾਂ ਮਾਰ ਕੇ ਦਿਖਾਵਾਂਗੇ, ਕਿਉਂਕਿ ਵੀਡੀਓ ਥੋੜੀ ਜ਼ਿਆਦਾ ਲੰਬੀ ਹੋ ਜਾਂਦੀ ਆ ਜੇ ਆਪਾਂ ਦੋਹੇ ਪਸ਼ੂਆਂ ਦੀ ਚਵਾਈ ਕਰਾਉਣੇ ਆ। ਲੈ ਕਰ ਚੈੱਕ ਬਾਈ, ਆ ਗਈ ਕਿ ਨਾ?
ਆ ਗਈ ਬਾਈ।
ਲੈ ਬੰਦੇ ਮੂਰੇ, ਧਾਰਾਂ ਦਿਖਾ ਦੇ ਲੈ ਇਹਦੀਆਂ ਮਾਰ ਕੇ ਹੁਣ, ਕਿਉਂਕਿ ਚਵਾ ਕੇ ਸੱਜਣੋਂ ਤੁਹਾਨੂੰ ਆਪਾਂ ਇਹ ਝੋਟੀ ਵੀ ਦਿਖਾਉਂਦੇ, ਪਰ ਉਹੀ ਗੱਲ ਹੁੰਦੀ ਆ, ਵਿੱਚ ਸੱਜਣ ਕਮੈਂਟ ਕਰਦੇ ਨੇ ਵੀ ਯਾਰ ਵੀਡੀਓ ਨਾ ਬਾਹਲੀ ਜ਼ਿਆਦਾ ਲੰਬੀ ਹੋ ਜਾਂਦੀ ਆ, ਤੇ ਮੇਨ ਆਪਾਂ ਨੇ ਉਹ ਝੋਟੀ ਚਵਾਉਣੀ ਦੀ ਵੀਡੀਓ 'ਚ, ਉਹ ਤੇ ਵੀ ਬਾਈ ਮਾਰ ਦੇ ਕੈਮਰਾ। ਬੱਚਾ ਨਾ ਹਜੇ ਚੁੰਗੀ ਜਾਂਦਾ ਹੈ। ਉਹੀ ਗੱਲ ਆ ਵੀ ਕਿਲੋ ਦੁੱਧ ਘੱਟੋ ਘੱਟ ਬਾਈ ਨੇ ਛੱਡਿਆ ਉਹਦੇ ਥੱਲੇ। ਐ ਨੂੰ ਕਰ ਦੇ, ਆ ਜਾ, ਲੈ ਆ, ਲੈ ਆ, ਪਾਣੀ ਪਾ ਲਿਆ ਕਰਾਂ। ਇਹਦੀਆਂ ਧਾਰਾਂ ਮਾਰ ਕੇ ਦਿਖਾ ਦੇ ਫਟਾਫਟ। ਤਾਂ ਥਣ ਥੁਣ ਬਾਈ, ਥਣ ਦਿਖਾ ਦੇ ਸਿਮਰ, ਥਣ ਇਹਨੇ ਬੜਾ ਸਿਰਾ ਕੱਢਿਆ ਯਾਰ ਹਨਾ। ਇਧਰਲੇ ਬੰਨੇ ਹੀ ਦਿਖਾ ਦੇ ਬਾਈ, ਥਣ ਥੁਣ ਦਿਖਾ ਦੇ ਝੋਟੀ ਦਾ, ਐਨ ਥਣ ਥੁਣ ਐਨ ਕੱਢਿਆ ਪੂਰਾ ਸਿਰੇ ਦਾ।
ਦੁੱਧ ਬਾਈ 10 ਤੋਂ ਬਾਹਰ ਆਏ ਥੱਲੇ, ਆਪਾਂ 10 ਕਹਿਣੇ ਆ।
ਲੈ ਧਾਰਾਂ ਮਾਰ ਕੇ ਤੁਹਾਨੂੰ ਇੱਕ ਵਾਰੀ ਦਿਖਾ ਦਨੇ ਆ।
ਆ ਜਾ ਬਾਈ, ਦੇਖ ਲੈ।
ਧਾਰ ਇਹਦੀ ਵੀ ਐਨ ਪੂਰੀ ਵਧੀਆ ਪੈਂਦੀ ਆ ਤੇ ਨਰਮ ਆ ਧਾਰ ਪੂਰੀ। ਲੈ ਪਿਛਲੇ ਥਣਾਂ ਚ ਵੀ ਮਾਰਦੀ ਬਾਈ, ਪਿਛਲੇ ਥਣਾਂ ਦੀ ਜਮੀ ਉਦੋਂ ਵੀ ਫੋਕੀ ਐ। ਲੈ ਸੱਜਣੋ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ ਇਹ ਝੋਟੀ ਨੇ। ਬਾਕੀ 10 ਕਿਲੋ ਦੁੱਧ ਡੰਗ, ਦੋ ਡੰਗ, ਚਾਰ ਡੰਗ ਬਾਈ ਕੋਲ ਆ ਕੇ ਚੋ ਲਿਓ। ਲੈ ਨੰਬਰ ਬੋਲ ਦੇ ਬਾਈ ਤੇਰਾ।
ਨੰਬਰ ਬਾਈ ਆਪਣਾ 7986286471।
ਇੱਕ ਵਾਰੀ ਫੇਰ ਬਾਈ।
7986286471।
ਲੈ ਸੱਜਣੋ, ਅੱਜ ਆਪਾਂ ਨੇ ਇਸ ਵੀਰ ਦੇ ਘਰੋਂ ਪਿੰਡ ਗੋਬਿੰਦਪੁਰਾ ਜ਼ਿਲ੍ਹਾ ਬਠਿੰਡੇ ਤੋਂ ਵੀਡੀਓ ਬਣਾਈ ਹੈ, ਤੇ ਅਗਲੀ ਵੀਡੀਓ ਕਿਸੇ ਹੋਰ ਸੱਜਣ ਦੇ ਘਰੋਂ ਲੈ ਕੇ ਮਿਲਦੇ ਹਾਂ। ਬਾਕੀ ਜਿਹੜੇ ਵੀ ਸੱਜਣ ਨੂੰ ਉਹੀ ਗੱਲ ਬਾਰ-ਬਾਰ ਮੈਂ ਫੇਰ ਕਹਿਣਾ, ਇਹਨਾਂ ਦੋਹਾਂ ਝੋਟੀਆਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ, ਘੱਟੋ ਘੱਟ ਦੋ ਡੰਗ ਚੋ ਕੇ ਤਸੱਲੀ ਕਰਕੇ ਬਾਈ ਕੋਲੋਂ ਲੈ ਜਿਓ। ਧੰਨਵਾਦ ਜੀ।